हम सीमा के प्रहरी हैं, हम सीना तान खड़े, हम भारत के गौरव की बन के पहचान खड़े। हम सीमा के प्रहरी हैं, हम सीना तान खड़े, हम भारत के गौरव की बन के पहचान खड़े। भारत के हर प्रांत से आए बहादुरों का दल, हम हैं सीमा सुरक्षा बल, हम हैं सीमा सुरक्षा बल, हम हैं सीमा सुरक्षा बल, हम हैं सीमा सुरक्षा बल।
ਕੇਂਦਰੀ ਹਥਿਆਰਬੰਦ ਪੁਲਿਸ ਬਲ ਅਤੇ BSF ਦੇ ਵਿੱਚ ਭਰਤੀ ਦੀ ਪ੍ਰਕਿਰਿਆ, ਇਹੀ ਹੈ ਸਾਡਾ ਅੱਜ ਦਾ ਵਿਸ਼ਾ। ਸਵਾਗਤ, ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ddpunjabi, ਮੈਂ ਤੁਹਾਡੇ ਨਾਲ ਬਰੁਨ ਕੌਰ ਮਾਨ। ਆਪਣਾ ਪ੍ਰੋਗਰਾਮ ਚੱਲ ਰਿਹਾ ਹੈ BSF Bharat ਦੀ ਫਰਸਟ ਲਾਈਨ ਆਫ ਡਿਫੈਂਸ। ਇਸ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਕਿਵੇਂ ਭਰਤੀ ਹੁੰਦੀ ਹੈ, ਕੀ ਪ੍ਰਕਿਰਿਆ ਹੈ। ਬਹੁਤ ਸਾਰੇ ਸਵਾਲ ਨੇ। ਕਹਿੰਦੇ ਕਿ लिखते हैं पैगाम आज अपने देश के नाम, करेंगे कुछ ऐसा ਕਿ ਗਰਵ ਹੋ ਹਰ ਸ਼ਾਮ। ਜਦੋਂ ਤੁਸੀਂ ਦੇਸ਼ ਦੇ ਨਾਮ ਆਪਣੀ ਜ਼ਿੰਦਗੀ ਲਾਉਂਦੇ ਹੋ, ਦੇਸ਼ ਦੇ ਨਾਮ ਆਪਣਾ ਵਕਤ ਲਾਉਂਦੇ ਹੋ, ਤੇ ਵਾਕਈ ਗਰਵ ਤਾਂ ਹੁੰਦਾ ਹੈ। ਪਰ ਇਹ ਵੀ ਹੁੰਦਾ ਹੈ ਕਿ ਭਰਤੀ ਕਿਵੇਂ ਹੋਵੇ ਤੇ ਕਿਵੇਂ ਪ੍ਰੀਖਿਆ ਦੀ ਤਿਆਰੀ ਹੋਵੇ। ਇਸ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਸਰਦਾਰ ਕੁਲਦੀਪ ਸਿੰਘ, DIG BSF। ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਸਰ। ਮੈਂ ਸਰ ਦੇ ਬਾਰੇ ਥੋੜਾ ਵਿਸਥਾਰ ਵਿੱਚ ਦੱਸਣਾ ਚਾਹਾਂਗੀ। ਸਰ 1990 ਚ BSF ਦੇ ਵਿੱਚ ਬਤੌਰ ਡਾਇਰੈਕਟ ਐਂਟਰੀ ਅਫਸਰ ਵਜੋਂ ਸ਼ਾਮਲ ਹੋਏ। ਮਿਲੀਟੈਂਸੀ ਦੀ ਸਿਖਰ ਦੇ ਦੌਰਾਨ ਸਰ ਕਸ਼ਮੀਰ ਵਿੱਚ LOC ਤੇ ਤਾਇਨਾਤ ਰਹੇ ਅਤੇ ਕਸ਼ਮੀਰ ਦੇ ਵਿੱਚ ਬਹੁਤ ਸਾਰੇ ਦੇਸ਼ ਵਿਰੋਧੀ ਤੱਤਾਂ ਜਾਂ ਮਿਲੀਟੈਂਟਸ ਨਾਲ ਵੀ ਲੜੇ। BSF academy Tekanpur ਵਿੱਚ ਸਰ ਅਫਸਰਾਂ ਤੇ ਅਧੀਨ ਅਫਸਰਾਂ ਦੇ ਇੰਸਟ੍ਰਕਟਰ ਵੀ ਰਹੇ। ਇਹਨਾਂ ਨੇ ਭਾਰਤੀ ਫੌਜ ਦੇ ਨਾਲ ਬਹੁਤ ਸਾਰੇ ਕੋਰਸ ਵੀ ਕੀਤੇ ਤੇ ਸਰ ਨੂੰ ਮਦਰਾਸ ਯੂਨੀਵਰਸਿਟੀ ਤੋਂ Defence and Security Strategic Studies ਦੇ ਵਿੱਚ ਵੀ ਮਾਸਟਰ ਦੀ ਡਿਗਰੀ ਹਾਸਲ ਹੈ। ਸਰ ਨੇ ਕੋਸੋਵੋ ਵਿੱਚ United Nation Peace Keeping Forces ਦੇ ਵਿੱਚ ਵੀ ਕੰਮ ਕੀਤਾ ਹੈ ਅਤੇ ਇਸ ਤੋਂ ਇਲਾਵਾ ਸਰ ਭਾਰਤ ਦੀ Elite Counter Terrorism Force NSG ਦੇ ਵਿੱਚ ਗਰੁੱਪ ਕਮਾਂਡਰ ਵੀ ਰਹੇ ਨੇ। ਸਰ ਨੂੰ ਰਾਜਸਥਾਨ, ਨਾਰਥ ਈਸਟ, ਪੰਜਾਬ, ਗੁਜਰਾਤ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਕੰਮ ਕਰਨ ਦਾ ਵੱਡਾ ਤਜਰਬਾ ਹੈ। ਸਰ ਨੂੰ DG BSF, DG NSG ਅਤੇ DG Jharkhand ਵੱਲੋਂ ਬਹੁਤ ਸਾਰੇ ਮਾਨ ਸਨਮਾਨਾਂ ਨਾਲ ਨਿਵਾਜਿਆ ਗਿਆ ਹੈ।
ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ੍ਰੀ ਅਕਾਲ, ਗੁੱਡ ਆਫਟਰਨੂਨ।
ਸਰ, CAPF ਕੀ ਹੈ, ਇਹਨਾਂ ਦਾ ਉਦੇਸ਼ ਕੀ ਹੈ? ਕਿਉਂਕਿ ਆਪਾਂ ਅੱਜ ਭਰਤੀ ਦੀ ਗੱਲ ਕਰਨੀ ਆ ਤੇ ਸ਼ੁਰੂਆਤ ਇੱਥੋਂ ਹੀ ਕਰਦੇ ਆ।
CAPF ਦਾ ਮਤਲਬ ਹੈ ਸੈਂਟਰਲ ਆਰਮਡ ਪੁਲਿਸ ਫੋਰਸ। ਇਹ ਉਹ ਆਰਗੇਨਾਈਜੇਸ਼ਨਸ ਹੈ ਜੋ ਗਵਰਨਮੈਂਟ ਆਫ ਇੰਡੀਆ ਦੇ ਮਿਨਿਸਟਰੀ ਆਫ ਹੋਮ ਅਫੇਅਰ ਦੇ ਅੰਡਰ ਆਉਂਦੇ ਹੈ। ਇਹਨਾਂ ਵਿੱਚ ਬੇਸਿਕਲੀ ਇਹਨਾਂ ਦਾ ਮੈਂਡੇਟ ਹੈ ਬਾਰਡਰ ਗਾਰਡਿੰਗ ਤੇ ਲਾਅ ਐਂਡ ਆਰਡਰ। ਇਹ ਆਰਮਡ ਪੁਲਿਸ ਫੋਰਸਸ ਹੈਗੇ। ਇਹਦੇ ਵਿੱਚ ਆਉਣਗੇ ਜਿਸ ਤਰ੍ਹਾਂ ਬਾਰਡਰ ਗਾਰਡਿੰਗ ਹੈ BSF, ਜਿਹਦਾ mandate Indo Pakistan border, Indo Bangladesh border cover ਕਰਨਾ। SSB, ਜਿਹਦਾ ਮੈਂਡੇਟ ਹੈ ਇੰਡੋ ਨੇਪਾਲ ਬਾਰਡਰ ਕਵਰ ਕਰਨਾ। ਔਰ ਤੀਜਾ ਹੈ ITBP, ਜੋ ਇੰਡੋ ਚਾਈਨਾ ਔਰ ਇੰਡੋ ਤਿੱਬਤ ਬਾਰਡਰ ਦੇ ਨਾਲ ਕਵਰ ਹੈ। ਉਹਦੇ ਬਾਅਦ ਇੰਟਰਨਲ ਸਿਕਿਉਰਿਟੀ ਵਾਸਤੇ CRPF deployed ਹੈ ਵੇਰੀਅਸ ਜਗ੍ਹਾ ਤੇ। ਜਿੱਥੇ ਪੁਲਿਸ ਦਾ ਰੋਲ ਆਂਦਾ ਹੈ, ਇੰਟਰਨਲ ਸਿਕਿਉਰਿਟੀ ਦਾ ਰੋਲ ਆਂਦਾ ਹੈ, ਉੱਥੇ CRPF ਹੈ। ਉਹਦੇ ਬਾਅਦ ਕੁਝ ਇੰਪੋਰਟੈਂਟ ਇੰਸਟਾਲੇਸ਼ਨਸ ਹੈ, ਜਿਸ ਤਰ੍ਹਾਂ ਇੰਡਸਟਰੀਅਲ ਇੰਸਟਾਲੇਸ਼ਨਸ ਹੋ ਗਈਆਂ, ਤੁਹਾਡਾ ਏਅਰਪੋਰਟ ਹੋ ਗਏ, ਇੱਥੇ CISF deployed ਹੈ। So basically CRPF, BSF, ITBP, CISF and SSB ਇਹ ਆਰਗੇਨਾਈਜੇਸ਼ਨ ਹੈ ਜੋ CAPF ਦੇ ਅੰਡਰ ਆਉਂਦੇ ਹੈ। ਮੈਂਡੇਟ ਜੋ ਮੈਂ ਤੁਹਾਨੂੰ ਦੱਸਿਆ, ਜਨਰਲੀ ਬਾਰਡਰ ਗਾਰਡਿੰਗ ਔਰ ਇੰਟਰਨਲ ਸਿਕਿਉਰਿਟੀ ਹੈ, ਪਰ ਇਹ ਕਈ ਵਾਰ ਲੋੜ ਦੇ ਹਿਸਾਬ ਨਾਲ ਚੇਂਜ ਹੋ ਜਾਂਦਾ ਹੈ। ਅਗਰ ਗਵਰਨਮੈਂਟ ਨੂੰ ਲੱਗਦਾ ਹੈ ਕਿੱਥੇ ਜ਼ਰੂਰਤ ਹੈ, ਜਿਸ ਤਰ੍ਹਾਂ ਹੁਣ ਇਲੈਕਸ਼ਨਸ ਆਉਣਗੀਆਂ, ਇਲੈਕਸ਼ਨ ਵੇਲੇ ਜ਼ਰੂਰਤ ਪਏਗੀ, ਕਦੀ ਡਿਜ਼ਾਸਟਰ ਆਂਦਾ ਹੈ, ਡਿਜ਼ਾਸਟਰ ਵੇਲੇ ਜ਼ਰੂਰਤ ਪੈਂਦੀ ਹੈ, ਤਾਂ ਇੱਕ ਫੋਰਸ ਕੱਢ ਕੇ ਤੇ ਦੂਜੀ ਜਗ੍ਹਾ ਵੀ ਲਾਈ ਜਾ ਸਕਦੀ ਹੈ। ਸੋ ਬੇਸਿਕਲੀ CAPF ਦੇ ਅੰਡਰ ਇਹ ਹੀ ਆਂਦਾ ਹੈ।
ਗੱਲ ਇਹ ਵੀ ਹੁੰਦੀ ਹੈ ਕਿ ਜਦੋਂ ਅਸੀਂ ਕਿਸੇ ਥਾਂ ਤੇ ਜਾਣਾ ਚਾਹੁੰਦੇ ਹਾਂ, ਕਿਤੇ ਨੌਕਰੀ ਕਰਨਾ ਚਾਹੁੰਦੇ ਹਾਂ, ਭਰਤੀ ਹੋਣਾ ਚਾਹੁੰਦੇ ਹਾਂ, ਉਹਦੇ ਲਾਭ ਕੀ ਹੁੰਦੇ ਨੇ? ਸਵਾਲ ਆਉਂਦਾ ਹੈ ਕਿ ਸ਼ਾਮਲ ਕਿਉਂ ਹੋਇਆ ਜਾਏ? ਹਾਲਾਂਕਿ ਦੇਸ਼ ਸੇਵਾ ਜਦੋਂ ਆਪਾਂ ਕਰਦੇ ਹਾਂ, ਲਾਭ ਨੂੰ ਆਪਾਂ ਇੱਕ ਪਾਸੇ ਰੱਖ ਦਿੰਦੇ ਹਾਂ, ਪਰ ਫਿਰ ਵੀ ਬਹੁਤ ਸਾਰੇ ਲਾਭ ਸਾਨੂੰ ਮਿਲਦੇ ਨੇ। ਵਿੱਤੀ ਲਾਭ ਕੀ ਨੇ, ਕਾਰਨ ਕੀ ਹੋ ਸਕਦੇ ਨੇ ਸ਼ਾਮਲ ਹੋਣ ਦੇ?
ਜਿਸ ਤਰ੍ਹਾਂ ਮੈਂ ਕਿਹਾ, CAPF basically Government of India the organisation ਹੈ, ਮਿਨਿਸਟਰੀ ਆਫ ਹੋਮ ਅਫੇਅਰ ਦੇ ਅੰਡਰ ਹੈ। CAPF join ਕਰਨ ਦੇ ਨਾਲ ਜੋ ਸਪੈਸ਼ਲੀ ਫੋਰਸਸ ਔਰ ਜੋ ਵਰਦੀ 'ਚ, ਜਿਸ ਤਰ੍ਹਾਂ ਪੁਲਿਸ ਫੋਰਸਸ ਹੈਗੇ, ਸੈਂਟਰਲ ਆਰਮਡ ਪੁਲਿਸ ਫੋਰਸ, ਤੁਸੀਂ ਗਵਰਨਮੈਂਟ ਆਫ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹੋ। ਜਿੱਥੇ ਤੁਸੀਂ ਖੜੇ ਹੋ, ਤੁਹਾਡੀ ਵਰਦੀ ਦੇ ਹਿਸਾਬ ਨਾਲ ਲੱਗਦਾ ਹੈ ਗਵਰਨਮੈਂਟ ਉੱਥੇ ਖੜੀ ਹੈ, ਤੁਹਾਡੇ ਡਿਸੀਜਨਸ ਉਹ ਹੈ। ਤੁਸੀਂ ਸੁਸਾਇਟੀ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਸੁਸਾਇਟੀ ਨੂੰ ਹੈਲਪ ਕਰ ਸਕਦੇ ਹੋ। ਅਦਰ ਦੈਨ that ਪੇ ਹੈਗੀ, ਗਵਰਨਮੈਂਟ ਆਫ ਇੰਡੀਆ ਤੁਹਾਨੂੰ ਰੈਗੂਲਰ ਪੇ ਦਿੰਦੀ ਹੈ, ਪਰਕਸ ਹੈਗੇ, ਪੈਨਸ਼ਨ, ਨੈਸ਼ਨਲ ਪੈਨਸ਼ਨ ਸਕੀਮ ਦੇ ਹਿਸਾਬ ਨਾਲ ਪੈਨਸ਼ਨ ਹੈ, ਮੈਡੀਕਲ ਬੈਨੀਫਿਟਸ ਹੈਗੇ। ਜਿੱਥੇ ਵੀ ਤੁਸੀਂ ਡਿਪਲੋਇਡ ਹੋ, ਤੁਹਾਨੂੰ ਕੋਈ ਤੁਹਾਡੀ ਫੈਮਿਲੀ ਸਾਰਿਆਂ ਵਾਸਤੇ ਮੈਡੀਕਲ ਬੈਨੀਫਿਟਸ ਹੈਗੇ। ਅਗਰ ਤੁਸੀਂ ਦੇਖੋ, ਇੱਕ ਕਾਂਸਟੇਬਲ ਲੈਵਲ ਤੇ ਜੋ ਐਂਟਰੀ ਹੈ, ਉਹਦੀ ਵੀ ਆਲਮੋਸਟ 40,000 ਰੁਪੀਸ ਬੇਸਿਕ ਪੇ ਆਉਂਦੀ ਹੈ। ਔਰ ਇੱਕ ਸੈਂਸ ਆਫ ਪ੍ਰਾਈਡ ਹੈ ਜੋ ਤੁਹਾਡੇ ਚ ਆਉਂਦਾ ਹੈ ਤੁਸੀਂ ਜਦ ਗਵਰਨਮੈਂਟ ਆਫ ਇੰਡੀਆ ਦੀ ਨੌਕਰੀ ਕਰਦੇ ਹੋ। ਸੋ ਇਹਦੇ ਕਾਰਨ ਸੀਏਪੀਐਫ ਜੁਆਇਨ, ਮੈਂ ਇਹ ਕਹਿੰਦਾ ਕਿ ਸੀਏਪੀਐਫ ਜੁਆਇਨ ਕਰਨੀ ਚਾਹੀਦੀ।
ਜਦੋਂ ਅਸੀਂ ਕਿਤੇ ਭਰਤੀ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਮਨ 'ਚ ਹੁੰਦਾ ਹੈ ਕਿ ਅਸੀਂ ਭਰਤੀ ਹੋਈਏ, ਪਰ ਸਾਨੂੰ ਨਾ ਪ੍ਰਕਿਰਿਆ ਨਹੀਂ ਪਤਾ ਹੁੰਦੀ ਕਿ ਇਹਦਾ ਕੀ ਢੰਗ ਤਰੀਕਾ ਹੋਊਗਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਅਸੀਂ ਗੁਜ਼ਰਾਂਗੇ। ਉਹ ਪ੍ਰਕਿਰਿਆ ਸਾਡੇ ਨਾਲ ਸਾਂਝੀ ਕਰੋ ਤੁਸੀਂ।
ਸੀਏਪੀਐਫ ਦੀ ਰਿਕਰੂਟਮੈਂਟ ਇੱਕ ਬੜਾ ਸਟਰਕਚਰਡ ਪ੍ਰੋਸੈਸ ਹੈ। ਇੱਕ ਟਰਾਂਸਪੇਰੈਂਟ ਐਂਡ ਫੇਅਰ ਪ੍ਰੋਸੈਸ ਹੈ। ਉਹ ਤੁਹਾਨੂੰ ਇੱਕ ਐਡਵਰਟਾਈਜ਼ਮੈਂਟ ਹਰ ਇਹਦੀ ਆਂਦੀ ਹੈ, ਕਿ ਜੋ ਵੀ ਭਰਤੀ ਹੋਏਗੀ ਉਹਦੀ ਇੱਕ ਐਡਵਰਟਾਈਜ਼ਮੈਂਟ ਆਂਦੀ ਹੈ। ਬੇਸਿਕਲੀ ਐਡਵਰਟਾਈਜ਼ਮੈਂਟ ਤੁਹਾਨੂੰ ਐਸਐਸਸੀ ਦੀ ਸਾਈਟ ਤੇ ਜਾਂ ਯੂਪੀਐਸਸੀ ਦੀ ਸਾਈਟ ਤੇ ਮਿਲ ਜਾਏਗੀ। ਅਗਰ ਤੁਸੀਂ ਜਿਸ ਤਰ੍ਹਾਂ ਕਾਂਸਟੇਬਲ ਲੈਵਲ ਤੇ ਅਗਰ ਤੁਸੀਂ ਐਂਟਰੀ ਕਰਦੇ ਹੋ ਜੇ, ਤਾਂ ਉਹਦੇ ਵਾਸਤੇ ਇੱਕ ਐਸਐਸਸੀ ਦਾ ਕਾਂਸਟੇਬਲ ਪੇਪਰ ਆਂਦਾ ਹੈ। ਉਹਦੇ ਵਾਸਤੇ ਤੁਸੀਂ ਅਪਲਾਈ ਕਰੋ। ਉਹਦੀ ਬੇਸਿਕ ਕੁਆਲੀਫਿਕੇਸ਼ਨ is 10th, 10ਵੀਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਅਗਰ ਤੁਸੀਂ ਸਬ ਇੰਸਪੈਕਟਰ ਅਪਲਾਈ ਕਰਨਾ ਚਾਹੁੰਦੇ ਹੋ ਤੇ ਐਸਐਸਸੀ ਦਾ ਸੀਪੀਓ ਕਰਕੇ ਇੱਕ ਪੇਪਰ ਆਂਦਾ ਹੈ, ਜਿਹਦੇ 'ਚ ਸਾਰੇ ਸੀਏਪੀਐਫ ਦੇ ਸਬ ਇੰਸਪੈਕਟਰ ਵਾਸਤੇ ਭਰਤੀ, ਇਹਦੇ 'ਚ ਦਿੱਲੀ ਪੁਲਿਸ ਦੀ ਵੀ ਭਰਤੀ ਹੈ। ਇਹਦੇ 'ਚ ਹੀ ਹੈ ਦਿੱਲੀ ਪੁਲਿਸ ਸਬ ਇੰਸਪੈਕਟਰ ਦੀ। ਜਿਸ ਤਰ੍ਹਾਂ ਮੈਂ ਪਹਿਲੇ ਕਿਹਾ, ਕਾਂਸਟੇਬਲ ਦੀ ਜੋ ਭਰਤੀ ਹੈ, ਉਹਦੇ 'ਚ ਐਨਸੀਬੀ ਔਰ ਐਨਆਈਏ, ਇਹਨਾਂ ਦੀ ਵੀ ਭਰਤੀ ਕਾਂਸਟੇਬਲਾਂ ਦੀ ਇਹਦੇ 'ਚ ਹੀ ਹੈ। ਔਰ ਤੀਜਾ, ਅਗਰ ਤੁਸੀਂ ਅਫਸਰ ਲੈਵਲ ਤੇ ਐਂਟਰੀ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਐਸਆਈ ਵਾਸਤੇ ਜੋ ਐਂਟਰੀ ਹੈ, ਉਹਦੇ ਵਾਸਤੇ ਬੇਸਿਕਲੀ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਅਫਸਰ ਦੀ ਐਂਟਰੀ ਵਾਸਤੇ ਵੀ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਇਹਦਾ ਪੇਪਰ ਆਂਦਾ ਯੂਪੀਐਸਸੀ ਤੋਂ ਔਰ ਯੂਪੀਐਸਸੀ ਅਸਿਸਟੈਂਟ ਕਮਾਂਡੈਂਟ ਕਰਕੇ ਇੱਕ ਪੇਪਰ ਇਸ਼ੂ ਕਰਦੀ ਹੈ। ਔਰ ਤੁਸੀਂ ਉਹ ਅਗਰ ਉਹਨੂੰ ਭਰੋ ਤੇ ਮਤਲਬ ਇਹਦੀ ਪ੍ਰਕਿਰਿਆ ਸਾਰੀ ਤੁਹਾਨੂੰ ਉੱਥੋਂ ਮਿਲ ਸਕਦੀ ਹੈ।
ਐਲੀਜੀਬਿਲਿਟੀ ਦੀ ਗੱਲ ਆਉਂਦੀ ਹੈ, ਜਿਵੇਂ ਤੁਸੀਂ ਕਿਹਾ ਕਿ 10ਵੀਂ ਕੀਤੀ ਹੋਵੇ ਠੀਕ ਹੈ, ਪਰ ਉਮਰ ਕਿੰਨੀ ਹੋਵੇ, ਕਿੰਨੇ ਤੋਂ ਕਿੰਨੇ ਉਮਰ ਤੱਕ ਦੇ, ਬਹੁਤ ਸਾਰੀਆਂ ਹੋਰ ਵੀ ਐਲੀਜੀਬਿਲਿਟੀਜ਼ ਹੁੰਦੀਆਂ ਨੇ ਇਸ ਦੇ ਵਿੱਚ ਭਰਤੀ ਪ੍ਰਕਿਰਿਆ ਦੀਆਂ।
ਬੇਸਿਕਲੀ ਜਦ ਐਡ ਨਿਕਲਦੀ ਹੈ ਤਾਂ ਉਹਦੇ 'ਚ ਸਾਰੀ ਕੀ ਸਾਰੀ ਪ੍ਰਕਿਰਿਆ ਉਹਦੇ ਚ ਆਂਦੀ ਹੈ। ਪਰ ਜਨਰਲੀ ਕਾਂਸਟੇਬਲ ਵਾਸਤੇ ਜੋ ਹੈ, 10ਵੀਂ ਪਾਸ, 18 ਤੋਂ 23 ਸਾਲ ਦੀ ਉਮਰ ਹੋਏ ਔਰ ਜਨਰਲ ਹਾਈਟ 170 ਸੈਂਟੀਮੀਟਰ ਔਰ ਕੁੜੀਆਂ ਦੀ 157 ਸੈਂਟੀਮੀਟਰ ਇਹ ਮੰਨ ਲੈਂਦੇ। ਪੇਪਰ ਦਾ ਹਾਈ ਸਕੂਲ ਲੈਵਲ ਦਾ ਇੱਕ ਪੇਪਰ ਹੁੰਦਾ ਹੈ, ਐਸਐਸਸੀ ਇਸ ਪੇਪਰ ਨੂੰ ਕੰਡਕਟ ਕਰਦੀ ਹੈ। ਜਿੱਥੇ ਤੱਕ ਮੈਂ ਕਹਿ ਰਿਹਾ ਫੇਅਰ ਐਂਡ ਟਰਾਂਸਪੇਰੈਂਟ, ਉਹਦੇ ਚ ਇਹ ਹੈ ਕਿ ਐਸਐਸਸੀ ਇਸ ਪੇਪਰ ਨੂੰ ਕੰਡਕਟ ਕਰਦੀ ਹੈ ਜਾਂ ਯੂਪੀਐਸਸੀ ਪੇਪਰ ਕੰਡਕਟ ਕਰਦੀ ਹੈ। ਸੋ ਇਹਦੇ ਚ ਸਾਡੀ ਕੋਈ ਹੋਰ ਬੰਦਾ ਇਹਦੇ ਚ ਕੁਝ ਕਰੇ, ਉਹ ਨਹੀਂ ਹੈ। ਇੱਕ ਫੇਅਰਨੈਸ ਔਰ ਟਰਾਂਸਪੇਰੈਂਸੀ ਇਹਦੇ ਚ ਹੈ। ਰਿਟਨ ਟੈਸਟ ਹੁੰਦਾ ਹੈ, ਰਿਟਨ ਦੇ ਬਾਅਦ ਫਿਜ਼ੀਕਲ ਹੋਏਗਾ, ਫਿਜ਼ੀਕਲ ਬਾਅਦ ਮੈਡੀਕਲ ਹੋਏਗਾ।
ਔਰ ਫਿਜ਼ੀਕਲ ਵਿੱਚ ਵੀ ਜੋ ਬੇਸ ਕਾਂਸਟੇਬਲ ਵਾਸਤੇ ਮੇਲ ਕੈਂਡੀਡੇਟਸ 5 ਕਿਲੋਮੀਟਰ ਰਨ ਔਰ ਫੀਮੇਲ ਕੈਂਡੀਡੇਟ 1.6 ਕਿਲੋਮੀਟਰ ਰਨ, ਇਹ ਇਹਨਾਂ ਵਿੱਚ ਫੋਲੋ ਕਰਦੇ ਆ। ਜਿੱਥੇ ਤੱਕ ਸਬ ਇੰਸਪੈਕਟਰ ਦਾ ਸਵਾਲ ਹੈ, ਅਗੇਨ ਐਸਐਸਸੀ ਕਰਦੀ ਹੈ, ਗ੍ਰੈਜੂਏਟ ਹੋਣਾ ਚਾਹੀਦਾ ਹੈ, ਉਮਰ 20 ਤੋਂ 25 ਸਾਲ ਦੇ ਵਿੱਚ, ਤੇ ਐਸਐਸਸੀ ਦਾ ਪਹਿਲੇ ਰਿਟਨ ਪੇਪਰ ਲੈਂਦੀ ਹੈ, ਫਿਜ਼ੀਕਲ ਐਂਡ thereafter medical. ਇਹਦੇ ਵਿੱਚ ਏਜ 20 ਟੂ 25 ਔਰ ਮੇਲ ਵਾਸਤੇ 1.6 ਕਿਲੋਮੀਟਰ ਰਨ ਔਰ ਫੀਮੇਲ ਵਾਸਤੇ 800 metre run. Assistant commandant entry UPSC entry ਹੈ। ਇਹਦੇ ਏਜ ਤੁਹਾਨੂੰ ਚਾਹੀਦੀ ਹੈ 20 ਤੋਂ 25, ਗ੍ਰੈਜੂਏਟ ਹੋਣਾ ਚਾਹੀਦਾ ਤੁਹਾਨੂੰ ਮਿਨੀਮਮ, ਐਂਡ ਹਾਈਟ 165 ਐਂਡ 157, 165 ਮੁੰਡਿਆਂ ਵਾਸਤੇ, 157 ਕੁੜੀਆਂ ਵਾਸਤੇ। ਇਹ ਤੁਹਾਨੂੰ ਹਾਈਟ ਦੀ ਲੋੜ ਹੈ। ਇਹ ਸਾਰਿਆਂ ਦਾ ਮੈਂ ਤੁਹਾਨੂੰ ਪਹਿਲੇ ਦੱਸਿਆ, ਕੰਬਾਈਨਡ ਪੇਪਰ ਹੁੰਦਾ ਅਲੱਗ-ਅਲੱਗ ਲੈਵਲ ਤੇ, ਪੂਰੀ ਸੀਏਪੀਐਫ ਵਾਸਤੇ ਔਰ ਵੇਰੀਅਸ ਅਦਰ ਆਰਗੇਨਾਈਜੇਸ਼ਨ, ਜਿਸ ਤਰ੍ਹਾਂ ਐਨਆਈਏ, ਐਨਸੀਬੀ ਵਗੈਰਾ ਕਾਂਸਟੇਬਲ ਵਾਸਤੇ, ਦਿੱਲੀ ਪੁਲਿਸ ਸਬ ਇੰਸਪੈਕਟਰ ਵਾਸਤੇ। ਔਰ ਫਿਜ਼ੀਕਲ ਸਟੈਂਡਰਡਸ ਔਰ ਅਦਰ ਸਟੈਂਡਰਡਸ ਤੁਹਾਡੇ ਕੈਟਾਗਰੀ ਹਿਸਾਬ ਨਾਲ ਵੀ ਵੇਰੀ ਕਰਦੇ। ਜਿਸ ਤਰ੍ਹਾਂ ਵੀ ਕੈਟਾਗਰੀਜ਼ ਜਾਂ ਐਸਸੀ ਐਸਟੀ ਹੋ ਗਿਆ ਜਾਂ ਓਬੀਸੀ ਹੈ, ਇਹਨਾਂ ਦੀ ਆਪਣੀ ਆਪਣੀ ਉਹਦੇ ਵਿੱਚ ਦੇ ਰੱਖਿਆ ਹੈ ਕਿ ਓਬੀਸੀ 3 ਸਾਲ, ਐਸਸੀ ਐਸਟੀ 5 ਸਾਲ ਏਜ ਰਿਲੈਕਸੇਸ਼ਨ, ਇਹ ਉਹਦੇ ਚ ਦੇ ਰੱਖਿਆ। ਮੇਨ ਹੈ ਮੈਡੀਕਲੀ ਫਿਟ ਹੋਣਾ ਔਰ ਫਿਜ਼ੀਕਲ ਸਟੈਂਡਰਡਸ ਬੜੇ ਦਿੱਤੇ ਹੋਏ ਹੈ, ਆਪਣੇ ਆਪ ਨੂੰ ਫਿਜ਼ੀਕਲੀ ਫਿਟ ਕਰਨਾ।
ਸਾਡਾ ਵਿਸ਼ਾ ਚੱਲ ਰਿਹਾ ਹੈ ਕੇਂਦਰੀ ਹਥਿਆਰਬੰਦ ਪੁਲਿਸ ਬਲ ਅਤੇ BSF ਦੇ ਵਿੱਚ ਭਰਤੀ ਦੀ ਪ੍ਰਕਿਰਿਆ ਦੇ ਉੱਤੇ। ਜਦੋਂ ਅਸੀਂ ਕਿਤੇ ਪੇਪਰ ਦੇਣਾ ਹੁੰਦਾ ਨਾ, ਉਹਦੀ ਤਿਆਰੀ ਕਰਨੀ ਹੁੰਦੀ, ਬਹੁਤ ਸਾਰੇ ਜਿਹੜੇ ਅਪਲਾਈ ਕਰਦੇ ਨੇ ਲੋਕ ਜਾਂ ਸਟੂਡੈਂਟਸ ਜਿਹੜੇ ਹੁੰਦੇ ਨੇ, ਉਹ ਕਹਿ ਦਿੰਦੇ ਤਿਆਰੀ ਨਹੀਂ ਵਧੀਆ ਹੋਈ ਸੀ ਸਾਡੀ ਜਾਂ ਸਾਨੂੰ ਤਿਆਰੀ ਕਰਨ ਦਾ ਮੌਕਾ ਨਹੀਂ ਮਿਲਿਆ। ਪਰ ਇੱਕ ਢੰਗ ਤਰੀਕਾ ਵੀ ਹੁੰਦਾ ਹੋਏਗਾ ਪ੍ਰੀਖਿਆ ਦੀ ਤਿਆਰੀ ਕਰਨ ਦਾ। ਮੈਂ ਚਾਹੁੰਦੀ ਹਾਂ ਕਿ ਇਸ ਬਾਰੇ ਜਾਣਕਾਰੀ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਤੁਸੀਂ।
ਤੇ ਇੱਥੇ ਸਾਰੇ ਐਨਸੀਸੀ ਦੇ ਕੈਡੇਟਸ ਹੈ, ਬਾਕੀ ਆਲ ਪਿੰਡਾਂ ਦੇ ਬੱਚੇ ਹੈ, ਜੋ ਟੀਵੀ ਦੇਖਣਗੇ ਉਹਨਾਂ ਨੂੰ ਪਤਾ ਲੱਗੇਗਾ। ਇੱਕ ਏਮ ਬਹੁਤ ਜ਼ਰੂਰੀ ਹੈ। ਤੁਸੀਂ ਕਿਸ ਲੈਵਲ ਤੇ ਏਮ, ਹੁਣ ਤੁਸੀਂ ਸਾਰੇ ਜਿੱਥੇ ਇੱਥੇ ਬੈਠੇ ਹੋ ਗ੍ਰੈਜੂਏਟ ਹੋ, ਜੋ ਪਿੰਡਾਂ ਦੇ ਬੱਚੇ ਹੈ ਉਹ ਕਈ 10ਵੀਂ ਪਾਸ ਹੈ, ਹਰ ਬੰਦਾ ਆਪਣਾ ਇੱਕ ਏਮ ਬਣਾਓ। ਏਮ ਬਣਾ ਕੇ ਇੱਕ ਜੋ ਐਡਵਰਟਾਈਜ਼ਮੈਂਟ ਤੁਹਾਡੀ ਨਿਕਲਦੀ ਹੈ ਉਹਨੂੰ ਪੜ੍ਹੋ। ਉਹਦੇ ਵਿੱਚ ਪੂਰਾ ਸਿਲੇਬਸ ਉਹਨਾਂ ਨੇ ਡਿਫਾਈਨ ਕੀਤਾ ਹੋਇਆ। ਉਸ ਔਰ ਪੁਰਾਣੇ ਪਿਛਲੇ ਸਾਲਾਂ ਦੇ ਪੇਪਰ ਵੀ ਉਸ ਐਡਵਰਟਾਈਜ਼ਮੈਂਟ ਜੋ ਸਾਈਟ ਹੈ, ਐਸਐਸਸੀ ਦੀ ਸਾਈਟ ਹੈ ਜਾਂ ਯੂਪੀਐਸਸੀ ਦੀ ਸਾਈਟ ਹੈ, ਉੱਥੇ ਉਹਨਾਂ ਨੇ ਪੂਰਾ ਸਿਲੇਬਸ ਵੀ ਉਹਨਾਂ ਨੇ ਡਿਫਾਈਨ ਕੀਤਾ ਹੈ। ਉਸ ਸਿਲੇਬਸ ਦੇ ਹਿਸਾਬ ਨਾਲ ਤੁਸੀਂ ਉਹਦੀ ਤਿਆਰੀ ਕਰੋ। ਔਰ ਕੋਚਿੰਗ ਇੰਸਟੀਚਿਊਟਸ ਹੈਗੇ, ਜੋ ਕਰਨਾ ਚਾਹੇ ਉਹਨਾਂ ਵਾਸਤੇ ਕੋਚਿੰਗ ਇੰਸਟੀਚਿਊਟਸ ਹੈ। ਜੋ ਕਿਤਾਬਾਂ ਅੱਜਕੱਲ੍ਹ ਆਨਲਾਈਨ ਬਹੁਤ ਅਵੇਲੇਬਲ ਹੈ, ਆਨਲਾਈਨ ਮਟੀਰੀਅਲ ਬਹੁਤ ਅਵੇਲੇਬਲ ਹੈ, ਸਟੱਡੀ ਮਟੀਰੀਅਲ ਕਾਫੀ ਬੁੱਕਸ ਅਵੇਲੇਬਲ ਹੈ।
ਅੱਜ ਕੱਲ੍ਹ ਤੁਸੀਂ YouTube ਵਗੈਰਾ ਤੇ ਦੇਖੋ, ਤੁਹਾਨੂੰ ਤਰ੍ਹਾਂ ਤਰ੍ਹਾਂ ਦਾ ਸਿਲੇਬਸ, ਲੋਕਾਂ ਦੇ ਟਾਕਸ, ਲੋਕਾਂ ਦੇ ਐਕਸਪੀਰੀਅੰਸ, ਸਾਰਾ ਕੁਝ ਮਿਲ ਜਾਣਾ। ਸੋ ਅਗਰ ਇਹ ਹੈ ਤੇ ਤੁਸੀਂ ਆਪਣਾ ਸਟਰਕਚਰ ਬਣਾ ਸਕਦੇ ਹੋ। ਹੁਣ ਫਿਜ਼ੀਕਲੀ ਫਿਟ ਹੋਣਾ ਹੈ ਔਰ ਮੈਡੀਕਲੀ ਫਿਟ ਹੋਣਾ ਹੈ, ਇਹਦੇ ਵਾਸਤੇ ਮਿਹਨਤ ਕਰਨੀ ਪਏਗੀ, ਪੜ੍ਹਾਈ ਵਾਸਤੇ ਮਿਹਨਤ ਕਰਨੀ ਪਏਗੀ। ਅਗਰ ਤੁਹਾਡਾ ਏਮ ਇਹਦੇ ਬਾਰੇ ਕਲੀਅਰ ਹੈ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ, ਤਾਂ ਤੁਸੀਂ ਉਹ ਏਮ ਪਾ ਲੋਗੇ। ਅਗਰ ਔਰ ਪਰ ਮੇਨ ਹੈ ਕਿ ਮਿਹਨਤ ਤੁਹਾਨੂੰ ਇਹਦੇ ਵਾਸਤੇ ਕਰਨੀ ਪਏਗੀ। ਮਿਹਨਤ ਕਰੋ, ਆਪਣੇ ਆਪ ਨਿਕਲ ਜਾਓਗੇ।
ਜੀ, ਜਵਾਨਾਂ ਤੇ ਅਫਸਰਾਂ ਨੂੰ ਹੋਰ ਕਿਹੜੇ-ਕਿਹੜੇ ਮੌਕੇ ਅਕਸਰ ਮਿਲਦੇ ਨੇ ਸਾਡੇ, ਚਾਹੇ BSF ਦੇ ਜਵਾਨ ਨੇ, ਦੇਸ਼ ਦੀ ਸੇਵਾ ਕਰਨ ਤੋਂ ਬਿਨਾਂ, ਜਦੋਂ ਉਹ ਭਰਤੀ ਪ੍ਰਕਿਰਿਆ 'ਚ ਸ਼ਾਮਲ ਹੋ ਕੇ ਕੁਝ ਬਣਦੇ ਨੇ?
ਹਰ CAPF organisation ਜੋ ਵੀ ਹੈ, ਜਿੱਥੇ ਵੀ ਡਿਪਲੋਇਡ ਹੈ, ਉਹਨਾਂ ਦਾ ਆਪਣਾ ਸਿਸਟਮ ਹੈ ਗਰੋ ਕਰਨ ਦਾ। ਉਹਨਾਂ ਦੇ ਇੰਟਰਨਲ ਕੋਰਸਸ ਹੈਗੇ, ਇੰਟਰਨਲ ਉਹਨਾਂ ਦਾ ਸਿਸਟਮ ਹੈ ਕਿ ਤੁਸੀਂ ਮੈਰਿਟ ਦੇ ਹਿਸਾਬ ਨਾਲ ਤੁਸੀਂ ਉੱਪਰ ਜਾ ਸਕਦੇ ਹੋ। ਇੱਕ ਏਜ ਐਂਡ ਸਟੇਜ ਦੇ ਬਾਅਦ ਉਹ ਤੁਹਾਨੂੰ ਡੈਪੂਟੇਸ਼ਨ ਦਾ ਚਾਂਸ ਦਿੰਦੇ ਕਿ ਤੁਸੀਂ ਹੋਰ ਕਿਸੇ ਆਰਗੇਨਾਈਜੇਸ਼ਨ ਜਾਣਾ ਚਾਹੋ ਤਾਂ। ਟੋਟਲ 70 ਆਰਗੇਨਾਈਜੇਸ਼ਨ ਇਸ ਤਰ੍ਹਾਂ ਦੇ ਹੈ ਜੋ ਤੁਹਾਨੂੰ ਡੈਪੂਟੇਸ਼ਨ ਤੇ ਲੈਂਦੇ ਆ। ਕਿਸੇ ਵੀ ਆਰਗੇਨਾਈਜੇਸ਼ਨ, ਕਿਸੇ ਵੀ CAPF ਦੇ ਆਰਗੇਨਾਈਜੇਸ਼ਨ ਤੋਂ ਅਗਰ ਤੁਸੀਂ ਬਾਹਰ ਜਾਣਾ ਚਾਹੋ ਤਾਂ 70 ਆਰਗੇਨਾਈਜੇਸ਼ਨ ਇਸ ਤਰ੍ਹਾਂ ਦੇ ਹੈ। ਜਿਸ ਤਰ੍ਹਾਂ SPG ਹੈ, ਜੋ ਆਨਰੇਬਲ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਲੱਗੀ ਹੋਈ ਹੈ, ਉਹਨਾਂ ਵਿੱਚ ਜੋ ਬੰਦੇ ਹੈ ਉਹ ਵੀ ਸਾਡੇ CAPF ਦੇ ਹੈ। ਜੋ NSG ਹੈ, ਜੋ ਕਾਊਂਟਰ ਟੈਰਰਿਸਟ ਫੋਰਸ ਹੈ, ਇਲੀਟ ਕਾਊਂਟਰ ਟੈਰਰਿਸਟ ਫੋਰਸ ਹੈ, ਉਹਦੇ ਵਿੱਚ ਵੀ ਕਾਫੀ ਬੰਦੇ CAPF ਦੇ ਹੈਗੇ ਜੋ ਐਂਟੀ ਟੈਰਰਿਜ਼ਮ ਆਪਰੇਸ਼ਨਸ ਹਨ। CBI ਹੋ ਗਈ, NCB ਹੋ ਗਈ, NIA ਹੋ ਗਈ, ਸਟੇਟ ਦੇ ਕਈ ਆਰਗੇਨਾਈਜੇਸ਼ਨ ਇਸ ਤਰ੍ਹਾਂ ਦੇ ਹੈ ਜਿਹਦੇ 'ਚ CAPF ਦੇ ਬੰਦੇ ਡੈਪੂਟੇਸ਼ਨ ਤੇ ਜਾਂਦੇ ਹੈ। NDRF ਇੱਕ ਇਸ ਤਰ੍ਹਾਂ ਦਾ ਆਰਗੇਨਾਈਜੇਸ਼ਨ ਹੈ ਜਿੱਥੋਂ ਡਿਜ਼ਾਸਟਰ ਰਿਸਪਾਂਸ ਵਾਸਤੇ ਸਾਡੇ ਪਰਸਨਲ ਡੈਪੂਟੇਸ਼ਨ ਤੇ ਜਾਂਦੇ ਹੈ ਔਰ ਅੱਜ NDRF ਜਿੰਨੀ ਬਟਾਲੀਅਨਸ ਹੈ, ਤੁਸੀਂ ਦੇਖੋਗੇ ਕਿ ਇਹ ਬੰਦੇ ਜਨਰਲੀ CAPF ਦੇ ਹੈ।
ਬਿਲਕੁਲ, ਬਹੁਤ ਹੀ ਜਾਣਕਾਰੀ ਦੇ ਨਾਲ ਭਰਿਆ ਹੋਇਆ ਹੈ ਸਾਡਾ ਅੱਜ ਦਾ ਇਹ ਐਪੀਸੋਡ। ਪਰ ਹੁਣ ਇੱਥੇ ਇੱਕ ਖਾਸ ਗੱਲ, ਸਾਡੇ ਸਟੂਡੀਓ ਦੇ ਵਿੱਚ NCC cadets ਪਹੁੰਚੇ ਨੇ, ਉਹਨਾਂ ਦੇ ਵੀ ਕੁਝ ਸਵਾਲ ਨੇ ਜਿਹੜੇ ਉਹ ਸਵਾਲ ਸਰਦਾਰ ਕੁਲਦੀਪ ਸਿੰਘ DIG BSF ਨੂੰ ਪੁੱਛਣਗੇ ਤੇ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਕਿਹੜਾ ਕੈਡਿਟ ਹੈ ਜਿਹੜਾ ਸਵਾਲ ਪੁੱਛਣਾ ਚਾਹੇਗਾ। ਆਡੀਅੰਸ ਦੇ ਵਿੱਚੋਂ ਜੇ ਕੋਈ ਸਰ ਨੂੰ ਕੁਐਸਚਨ ਪੁੱਛਣਾ ਚਾਹੇ ਤਾਂ ਸਭ ਜੀ।
ਜੈ ਹਿੰਦ ਸਰ। ਸਰ, ਮੈਂ ਕੈਡੇਟ ਅਕਸ਼ੇ, ਫਸਟ ਪੰਜਾਬ ਏਅਰ ਸਕੁਆਡਰਨ ਤੋਂ ਬਿਲੋਂਗ ਕਰਦਾ ਤੇ ਸਰ, ਮੇਰਾ ਸਵਾਲ ਇਹ ਹੈ, BSF ਦਾ ਕੀ ਰੋਲ ਆ UN piece keeping forces 'ਚ?
ਹਰ ਆਰਗੇਨਾਈਜੇਸ਼ਨ ਜਿੰਨੇ ਵੀ ਹੈਗੇ CAPF ਦੇ, ਉਹ ਆਪਣੇ ਆਪਣੀ ਫੋਰਸਸ ਕੰਟਰੀਬਿਊਟ ਕਰਦੇ ਹੈ UN ਦੇ ਪੁਲਿਸ ਪੀਸ ਕੀਪਿੰਗ ਫੋਰਸਸ ਵਿੱਚ। ਜਨਰਲੀ ਇਹ ਉਹ ਆਰਗੇਨਾਈਜੇਸ਼ਨ ਹੈ, ਕਿਉਂਕਿ ਸੈਂਟਰਲ ਆਰਮਡ ਪੁਲਿਸ ਫੋਰਸਸ ਹੈਗੇ, ਇਹ UN ਦੀ ਪੁਲਿਸ ਫੋਰਸਸ ਵਿੱਚ ਆਪਣਾ ਕੰਟਰੀਬਿਊਸ਼ਨ ਦਿੰਦੇ। ਜਿੱਥੇ ਤੱਕ BSF ਦਾ ਸਵਾਲ ਹੈ, ਉੱਥੇ ਦੋ ਤਰ੍ਹਾਂ ਦੀ ਅਸੀਂ ਡਿਪਲੋਇਮੈਂਟ ਹੁੰਦੀ ਹੈ। ਇੱਕ ਇੰਡੀਵਿਜੂਅਲ ਆਫਸਰਸ ਔਰ ਮੈਨ ਇੰਡੀਵਿਜੂਅਲੀ ਜਾਂਦੇ ਹੈ, ਉਹਨੂੰ ਕਹਿੰਦੇ ਹੈ ਸਿਵਲੀਅਨ ਪੁਲਿਸ ਆਫਸਰਸ। ਉਹ ਡਾਇਰੈਕਟ ਜਾ ਕੇ ਜਿੱਥੇ UN ਦੀ ਰਿਕੁਆਇਰਮੈਂਟ ਹੁੰਦੀ ਹੈ, ਉਹਨਾਂ ਦੇ ਬਾਰਡਰ ਡਿਪਲੋਇਮੈਂਟ ਤੇ ਜਾਂ ਜੋ ਆਫਿਸਰਸ ਹੈ, ਸਟਾਫ ਹੈ, ਉੱਥੇ ਜਾ ਕੇ as a monitor, as a observer, as a personnel ਜੋ ਲੱਗਦੇ ਹੈ, ਪੁਲਿਸ ਪਰਸਨਲ, ਉਹ ਲੱਗਦੇ ਆ। ਦੂਜਾ, ਸਾਡੀ ਬਟਾਲੀਅਨਸ ਜਾਂਦੀਆਂ ਹੈ ਐਂਡ ਵੇਰੀਅਸ ਸੀਏਪੀਐਫ ਦੀ ਬਟਾਲੀਅਨ ਜਾਂਦੀਆਂ ਹੈ। ਇਹਨਾਂ ਨੂੰ ਅਸੀਂ ਐਸਪੀਯੂ ਕਹਿੰਦੇ ਆ, ਸਪੈਸ਼ਲ ਪ੍ਰੋਟੈਕਸ਼ਨ ਯੂਨਿਟਸ। ਇਹ ਜਾਂਦੀਆਂ, ਇਹ ਲੱਗਦੀਆਂ, ਇਹ ਅਲੱਗ ਪੂਰੀ ਦੀ ਪੂਰੀ ਬਟਾਲੀਅਨ ਜਾ ਕੇ ਡਿਪਲੋਏ ਹੁੰਦੀ ਹੈ। ਸੋ ਯੂਐਨ ਦੀ ਮੈਂਡੇਟ ਵਿੱਚ ਸਾਡਾ, ਕਿਉਂਕਿ ਉਹਨਾਂ ਨੂੰ ਨਿਊਟਰਲ ਬੰਦੇ ਚਾਹੀਦੇ ਹੈ, ਜਿੱਥੇ ਵੀ ਐਥਨਿਕ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਨਿਊਟਰਲ ਬੰਦੇ ਚਾਹੀਦੇ ਹੈ ਉਹਨਾਂ ਨੂੰ ਮੈਨੇਜ ਕਰਨ ਵਾਸਤੇ। ਜਿੱਥੇ ਯੂਐਨ ਦਾ ਲੱਗੇ ਕਿ ਹਾਂ ਬਾਈ, ਕਿਸੇ ਦਾ ਪੱਖਪਾਤ ਨਹੀਂ ਕਰ ਰਹੀ, ਉੱਥੇ ਸਾਡੀ ਫੋਰਸਸ ਜਾ ਕੇ ਡਿਪਲੋਏ ਹੁੰਦੀ ਹੈ। ਐਂਡ then ਉਹ ਜੋ ਸਾਡੇ ਪਰਸਨਲ ਜਾਂਦੇ ਹੈ, ਚਾਹੇ ਕਿਸੇ ਸੀਏਪੀਐਫ ਦੇ ਹੋ, ਫਿਰ ਉਹ ਉਸ ਤਰ੍ਹਾਂ ਦੀ ਯੂਨੀਫਾਰਮ, ਜੋ ਬਲੂ ਬੈਰੇ ਅਸੀਂ ਕਹਿੰਦੇ ਆ, ਉਹ ਬਲੂ ਬੈਰੇ ਪਾ ਲੈਂਦੇ।
ਬਹੁਤ ਖੂਬ, thank you so much. ਕੋਈ ਹੋਰ ਕੈਡੇਟ ਪੁੱਛਣਾ ਚਾਹੇ ਸਵਾਲ? ਜੀ।
ਜੈ ਹਿੰਦ ਸਰ, ਮੇਰਾ ਨਾਮ ਸੀਨੀਅਰ ਅੰਡਰ ਆਫੀਸਰ ਵਿਨਾਕਸ਼ੀ ਚੌਧਰੀ, 2BB girls battalion ਤੋਂ। ਮੇਰਾ ਕੁਐਸਚਨ ਐਨਐਸਜੀ ਬਾਰੇ ਹੈ ਕਿ BSF ਦਾ ਐਨਐਸਜੀ 'ਚ ਕੀ ਰੋਲ ਹੁੰਦਾ ਹੈ ਤੇ ਤੁਹਾਡਾ ਐਨਐਸਜੀ 'ਚ ਕਿਵੇਂ ਦਾ ਐਕਸਪੀਰੀਅੰਸ ਰਿਹਾ?
BSF ਐਜ਼ ਸੱਚ ਦਾ ਰੋਲ ਜੋ ਹੈ, ਉਹ ਕੰਟਰੀਬਿਊਟਿੰਗ ਫੋਰਸ ਹੈ। ਓਵਰਆਲ ਐਨਐਸਜੀ ਦਾ ਰੋਲ ਹੈ, ਐਨਐਸਜੀ ਇੱਕ ਕਾਊਂਟਰ ਟੈਰਰਿਜ਼ਮ ਫੋਰਸ ਹੈ, elite force of Government of India ਹੈ। ਜਿੱਥੇ ਵੀ ਲੋੜ ਪੈਂਦੀ ਹੈ ਟੈਰਰਿਸਟ ਆਪਰੇਸ਼ਨ ਦੇ ਅਗੇਂਸਟ, ਐਨਐਸਜੀ ਉੱਥੇ ਜਾ ਕੇ ਆਪਣਾ ਰੋਲ ਪਲੇ ਕਰਦੀ ਹੈ। ਜਿੱਥੇ ਵੀਆਈਪੀ ਸਿਕਿਉਰਿਟੀ ਦਾ ਸਵਾਲ ਆਉਂਦਾ ਹੈ, ਜਿਨ੍ਹਾਂ ਦੀ Z+ category ਹੈ, ਉਹਨਾਂ ਨੂੰ ਐਨਐਸਜੀ ਪ੍ਰੋਟੈਕਸ਼ਨ ਪ੍ਰੋਵਾਈਡ ਕਰਦੀ ਹੈ। BSF ਤੇ ਜਿਤਨੇ ਵੀ ਸੀਏਪੀਐਫ ਹੈ, ਇਹ ਆਪਣੀ ਮੈਨ ਪਾਵਰ ਉੱਥੇ ਪ੍ਰੋਵਾਈਡ ਕਰਦੇ ਹੈ, ਆਫਸਰਸ ਐਂਡ ਮੈਨ ਪ੍ਰੋਵਾਈਡ ਕਰਦੇ ਹੈ ਵੇਰੀਅਸ ਡਿਊਟੀਆਂ ਵਾਸਤੇ। ਇਹਦੇ ਵਾਸਤੇ ਅਗਰ ਤੁਸੀਂ ਆਪਣੀ ਫਿਜ਼ੀਕਲੀ ਫਿਟ ਹੋ, ਤੁਹਾਡਾ ਮੈਡੀਕਲ ਠੀਕ ਹੈ, ਤੁਸੀਂ ਉਸ ਏਜ ਬ੍ਰੈਕਟ ਵਿੱਚ ਹੋ ਜਿਹਦੀ ਉਹਨਾਂ ਨੂੰ ਰਿਕੁਆਇਰਮੈਂਟ ਹੈ, ਤੇ ਐਨਐਸਜੀ ਜਾ ਕੇ ਇੱਕ ਟੈਸਟ ਹੁੰਦਾ ਹੈ ਔਰ ਤੁਸੀਂ ਉਹ ਟੈਸਟ ਕਲੀਅਰ ਕਰੋ। Basically physical and mental test ਹੈ, ਉਹਦਾ ਰਿਟਨ ਟੈਸਟ ਹੈ, ਉਹ ਇੱਕ ਵਾਰ ਤੁਸੀਂ ਕਲੀਅਰ ਕਰੋ ਤੇ ਤੁਸੀਂ ਉਸ ਫੋਰਸ ਵਿੱਚ ਜਾ ਕੇ, ਐਨਐਸਜੀ ਜਾ ਕੇ ਡਿਪਲੋਏ ਹੋ ਸਕਦੇ ਹੋ। ਐਂਡ then NSG ਦੇ ਮੈਂਡੇਟ ਦੇ ਹਿਸਾਬ ਨਾਲ, ਐਨਐਸਜੀ ਦੀ ਤੁਹਾਡੀ ਇੱਥੋਂ ਡਰੈਸ ਚੇਂਜ ਹੋ ਜਾਏਗੀ, ਤੁਸੀਂ ਬਲੈਕ ਡਰੈਸ ਵਿੱਚ ਚਲੇ ਜਾਓਗੇ ਐਂਡ ਜੋ ਬਲੈਕ ਕੈਟ ਕਮਾਂਡੋ ਜਿਹਨੂੰ ਕਹਿੰਦੇ ਆ, ਉਸ ਤਰ੍ਹਾਂ ਦੀ ਡਰੈਸ, ਐਂਡ then ਤੁਸੀਂ ਉਹਨਾਂ ਦੇ ਮੈਂਡੇਟ ਦੇ ਹਿਸਾਬ ਨਾਲ ਤੁਸੀਂ ਆਪਣਾ ਕੰਮ ਕਰੋਗੇ, that is fighting the terrorism ਔਰ ਦੂਜਾ ਵੀਆਈਪੀ ਸਿਕਿਉਰਿਟੀ। ਬਾਕੀ ਐਨਐਸਜੀ ਦਾ ਜੋ ਡੈਪੂਟੇਸ਼ਨ ਦਾ ਤਜਰਬਾ ਹੈ, ਉਹ ਬਹੁਤ ਅੱਛਾ ਹੈ, because ਤੁਸੀਂ ਇੱਕ ਤਾਂ ਨਜ਼ਰ ਅਲੱਗ ਆਉਂਦੇ ਹੋ, ਤੁਹਾਡਾ ਕੰਮ ਅਲੱਗ ਹੈ ਐਂਡ ਜਿੱਥੇ ਲੋੜ ਪੈਂਦੀ ਹੈ ਫੋਰ ਫਰੰਟ ਤੇ, ਤੁਸੀਂ ਪੀਸ ਟਾਈਮ ਵਿੱਚ ਸਭ ਤੋਂ ਅੱਗੇ ਤੁਸੀਂ ਹੋ।
ਕੋਈ ਹੋਰ ਕੈਡੇਟ ਸਾਡੇ ਵਿਚਕਾਰ? ਜੀ ਸਰ।
ਜੈ ਹਿੰਦ ਸਰ, ਮੈਂ Sergeant Sonu from 2 Punjab Boys Battalion, Lyallpur Khalsa College, Jalandhar. Sir, ਮੇਰਾ ਸਵਾਲ ਇਹ ਹੈ ਕਿ BSF ਰਿਕੁਆਇਰਮੈਂਟ ਮੈਡੀਕਲ ਪ੍ਰੋਸੀਜਰ ਕੀ ਕੀ ਹੁੰਦਾ, ਉੱਥੇ ਕੀ ਕੀ ਟੈਸਟ ਕੀਤਾ ਜਾਂਦਾ ਹੈ, ਥੋੜ੍ਹਾ ਦੱਸ ਸਕਦੇ ਹੋ?
ਜਿੱਥੇ ਤੱਕ ਮੈਡੀਕਲ ਦਾ ਸਵਾਲ ਹੈ, ਮੈਡੀਕਲ ਜਨਰਲੀ ਜਦ ਐਡਵਰਟਾਈਜ਼ਮੈਂਟ ਆਉਂਦੀ ਹੈ, ਉਹਦੇ 'ਚ ਮੈਡੀਕਲ ਦੇ ਪੂਰਾ ਪ੍ਰੋਸੀਜਰ ਉਹਨਾਂ ਨੇ ਦਿੱਤਾ ਹੋਇਆ ਹੈ। ਜਿਸ ਤਰ੍ਹਾਂ ਤੁਹਾਡੀ ਅਗਰ height 170 centimetre, for a constable height 170 centimetre ਚਾਹੀਦੀ ਹੈ, ਸਬ ਇੰਸਪੈਕਟਰ ਵਾਸਤੇ 170 ਸੈਂਟੀਮੀਟਰ ਚਾਹੀਦੀ ਹੈ ਮੇਲ ਵਾਸਤੇ, ਅਸਿਸਟੈਂਟ ਕਮਾਂਡੈਂਟ ਵਾਸਤੇ 165 ਸੈਂਟੀਮੀਟਰ ਚਾਹੀਦੀ ਹੈ। Weight accordingly ਤੁਹਾਡਾ ਕੋਰਸਪੋਂਡਿੰਗ ਟੂ ਹਾਈਟ ਤੁਹਾਡਾ weight ਚਾਹੀਦਾ ਹੈ। Chest 80 to 85 expansion, 80 normal, 85 expanded, 5 centimetre the expansion ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਤੁਹਾਡੀ ਉੱਥੇ ਦਿੱਤੀਆਂ ਹੋਈਆਂ। ਨੌਕ ਨੀ ਨਹੀਂ ਹੋਣਾ ਚਾਹੀਦਾ, ਵੈਰੀਕੋਜ਼ ਵੇਨ ਨਹੀਂ ਹੋਣਾ ਚਾਹੀਦਾ। ਸੋ ਇਹ ਬੇਸਿਕ ਰਿਕੁਆਇਰਮੈਂਟ ਹੈ ਤੁਹਾਡੀ ਜਨਰਲੀ ਫਿਟ ਹੋਣ ਦੀ ਹੈ ਔਰ ਅਗਰ ਤੁਸੀਂ ਫਿਟ ਹੋ, ਤੁਹਾਨੂੰ ਫਿਰ ਕੋਈ ਪ੍ਰੋਬਲਮ ਨਹੀਂ ਹੋਏਗੀ ਮੈਡੀਕਲ ਕਲੀਅਰ ਕਰਨ ਵਿੱਚ। ਔਰ ਬੜਾ ਫੇਅਰ ਪ੍ਰੋਸੈਸ ਹੈ, ਜੋ ਐਡਵਰਟਾਈਜ਼ਮੈਂਟ ਵਿੱਚ ਲਿਖਿਆ ਹੈ ਉਸੇ ਹਿਸਾਬ ਨਾਲ ਇਹ ਕੰਮ ਹੋਣਾ ਹੈ ਔਰ ਉਸੇ ਹਿਸਾਬ ਨਾਲ ਤੁਸੀਂ ਚੈੱਕ ਕੀਤੇ ਜਾਓ।
ਕੇਂਦਰੀ ਹਥਿਆਰਬੰਦ ਪੁਲਿਸ ਬਲ ਅਤੇ BSF 'ਚ ਭਰਤੀ ਦੀ ਪ੍ਰਕਿਰਿਆ ਸਾਡਾ ਅੱਜ ਦਾ ਵਿਸ਼ਾ ਹੈ ਤੇ ਜਦੋਂ ਬੱਚੇ ਸਰ ਪੇਪਰ ਦਿੰਦੇ ਨੇ ਨਾ, ਥੋੜਾ ਘਬਰਾਉਂਦੇ ਨੇ, ਡਰਦੇ ਨੇ ਤੇ ਕਈਆਂ ਨੂੰ ਹੁੰਦਾ ਕਿ ਹਾਏ, ਕਿੱਦਾਂ ਦਾ ਪੇਪਰ ਆਊਗਾ, ਕਿੰਨਾ ਔਖਾ ਹੋਊਗਾ। ਕਈ ਥਿਓਰੈਟੀਕਲ ਦੇ ਵਿੱਚ ਹੁਸ਼ਿਆਰ ਹੁੰਦੇ ਨੇ ਤੇ ਕਈ ਪ੍ਰੈਕਟੀਕਲ ਦੇ ਵਿੱਚ ਹੁਸ਼ਿਆਰ ਹੁੰਦੇ ਨੇ। ਫਿਜ਼ੀਕਲੀ ਸਟਰੋਂਗ ਨੇ, ਉਹ ਥਿਓਰੈਟੀਕਲ ਦੇ ਵਿੱਚ ਆਪਣੇ ਆਪ ਨੂੰ ਵੀਕ ਸਮਝਦੇ ਨੇ। ਸੋ ਜਿਹੜਾ ਮਨੋਬਲ ਹੈ ਬੱਚਿਆਂ ਦਾ, ਮਾਨਸਿਕ ਤੌਰ ਤੇ ਉਹਨਾਂ ਨੂੰ ਮਜ਼ਬੂਤ ਹੋਣਾ ਵੀ ਕਿੰਨਾ ਜ਼ਰੂਰੀ ਹੋ ਜਾਂਦਾ। ਇਸ ਦੇ ਉੱਪਰ ਤੁਸੀਂ ਬੱਚਿਆਂ ਨੂੰ ਕੀ ਕਹੋਗੇ?
ਪੇਪਰ ਦੀ ਨਰਵਸਨੈਸ ਹਰ ਇੱਕ ਨੂੰ ਹੁੰਦੀ ਹੈ ਔਰ ਇਹ ਤਦ ਤੱਕ ਹੁੰਦੀ ਹੈ ਜਦ ਤੱਕ ਪੇਪਰ ਨਹੀਂ ਆਉਂਦਾ। ਤੇ ਜਿਸ ਤਰ੍ਹਾਂ ਮੈਂ ਪਹਿਲੇ ਕਿਹਾ, ਏਮ ਬਹੁਤ ਜ਼ਰੂਰੀ ਹੈ। ਔਰ ਅੱਜ ਕੱਲ੍ਹ ਜਦ ਦਾ ਇਹ ਇੰਟਰਨੈਟ, ਈ ਪਲੇਟਫਾਰਮਸ ਆਏ ਹੈ, ਹਰ ਚੀਜ਼ ਤੁਹਾਨੂੰ ਅਵੇਲੇਬਲ ਹੈ। ਹਰ SSC ਦੀ, UPSC ਦੀ ਸਾਈਟ ਤੇ ਤੁਹਾਨੂੰ ਕੁਐਸਚਨ ਪੇਪਰ ਅਵੇਲੇਬਲ ਹੈ। ਐਡਵਰਟਾਈਜ਼ਮੈਂਟ ਵਿੱਚ ਤੁਹਾਨੂੰ ਲਿਖਿਆ ਹੋਇਆ ਹੈ ਕਿ ਤੁਹਾਡਾ ਕੀ ਫਿਜ਼ੀਕਲ ਸਟੈਂਡਰਡ ਹੋਣਾ ਚਾਹੀਦਾ ਹੈ ਤੇ ਕੀ ਮੈਡੀਕਲ ਸਟੈਂਡਰਡ ਹੋਣਾ ਚਾਹੀਦਾ ਹੈ। ਉਹਦੇ ਨਾਲ ਤੁਹਾਨੂੰ ਉਹਨਾਂ ਨੇ ਜੋ ਪ੍ਰੀਵੀਅਸ ਈਅਰ ਪੇਪਰ, ਉਹ ਵੀ ਉੱਥੇ ਸਾਈਟ ਤੇ ਤੁਹਾਨੂੰ ਮਿਲ ਜਾਣਗੇ। ਜਦ ਤੁਹਾਡੇ ਕੋਲ ਸਾਰਾ ਕੁਐਸਚਨ ਪੇਪਰ ਆਊਟ ਹੈ, ਫਿਰ ਤੁਹਾਨੂੰ ਨਰਵਸ ਹੋਣ ਦੀ ਲੋੜ ਹੈ ਨਹੀਂ। ਤੁਸੀਂ ਇਸੀ ਹਿਸਾਬ ਨਾਲ ਆਪਣੀ ਤਿਆਰੀ ਕਰੋ। ਨੈਟ ਤੇ, ਕੋਚਿੰਗ ਇੰਸਟੀਚਿਊਟਸ ਤੇ, ਜਗ੍ਹਾ ਜਗ੍ਹਾ ਤੁਹਾਨੂੰ ਇਹ ਮਟੀਰੀਅਲ ਔਰ ਕੁਐਸਚਨਸ ਤੇ ਉਹਦਾ ਆਨਸਰ ਤੁਹਾਨੂੰ ਮਿਲ ਜਾਏਗਾ। ਫਿਜ਼ੀਕਲ ਫਿਟ ਹੋਣ ਵਾਸਤੇ ਤੁਹਾਨੂੰ ਕੋਈ ਸ਼ਾਰਟਕਟ ਦੀ ਲੋੜ ਨਹੀਂ, ਫਿਜ਼ੀਕਲ ਫਿਟ ਹੋਣਾ ਪਏਗਾ। ਇਹ ਤੁਸੀਂ ਸੋਚੋ ਕਿ ਮੈਂ ਸ਼ਾਰਟਕਟ ਮਾਰ ਕੇ ਨਿਕਲ ਜਾਵਾਂਗਾ, ਉਹ ਨਹੀਂ ਹੋ ਸਕਦਾ। ਥਰਡਲੀ, ਮੈਡੀਕਲ ਤੁਹਾਨੂੰ ਪਤਾ ਹੈ, ਆਪਣਾ ਮੈਡੀਕਲ weight control ਕਰਨਾ ਤੁਹਾਡੇ ਹੱਥ ਹੈ, ਚੈਸਟ ਬਣਾਉਣੀ ਤੁਹਾਡੇ ਹੱਥ ਹੈ। ਸੋ ਤੁਸੀਂ ਆਪਣਾ ਤੁਹਾਨੂੰ ਪ੍ਰੈਕਟਿਸ ਇਹ ਕਰਨੀ ਪਏਗੀ, ਸ਼ਾਰਟਕਟ ਇਹਦੇ 'ਚ ਨਹੀਂ ਹੋ ਸਕਦਾ। ਔਰ ਸਪੈਸ਼ਲੀ ਜੋ ਪਿੰਡਾਂ ਵਾਲੇ ਹੈ ਬੱਚੇ ਜੋ ਦੇਖ ਰਹੇ ਹੈ, ਬਾਰਡਰ ਸਿਕਿਉਰਿਟੀ ਫੋਰਸ ਨੇ ਬਾਰਡਰ ਤੇ ਆਪਣੀ ਬਟਾਲੀਅਨਸ ਵਿੱਚ ਕਈ ਜਗ੍ਹਾ ਪੰਜਾਬ ਵਿੱਚ ਅਸੀਂ ਪ੍ਰੀ ਟ੍ਰੇਨਿੰਗ ਦਾ ਕੈਂਪ ਲਾਇਆ ਹੋਇਆ ਹੈ, ਜਿੱਥੇ ਅਸੀਂ ਬੁੱਕਸ ਔਰ ਫਿਜ਼ੀਕਲ ਟ੍ਰੇਨਿੰਗ, ਈਵਨ ਜੋ ਆਫਸਰਸ, ਸਬਆਰਡੀਨੇਟ ਆਫਸਰਸ ਜਾਂ ਕਾਂਸਟੇਬਲ ਜੋ ਪਾਸ ਕਰਕੇ ਆਉਂਦੇ, ਉਹਨਾਂ ਦੇ 1 ਟੂ 1 ਇੰਟਰੈਕਸ਼ਨ, ਉਹ ਵੀ ਅਸੀਂ ਉਹਨਾਂ ਨਾਲ ਰੱਖੀ ਹੋਈ ਹੈ। ਸੋ ਇਹਦੇ ਵਿੱਚ ਨਰਵਸਨੈਸ ਦੀ, ਅਗਰ ਤੁਸੀਂ ਤਿਆਰ ਹੋ, ਪ੍ਰੀਪੇਅਰਡ ਹੋ, ਤਾਂ ਕੋਈ ਨਰਵਸਨੈਸ ਦੀ ਲੋੜ ਨਹੀਂ ਹੈ, ਆਪਣੇ ਆਪ ਨਿਕਲ ਜਾਏਗਾ।
ਆਮ ਜਿਹੀ ਗੱਲ ਹੋ ਗਈ ਹੈ, 10ਵੀਂ ਕਰ ਲਈ, ਕੀ ਕਰਨਾ? ਆਇਲਸ। 12ਵੀਂ ਹੋ ਗਈ, ਕੀ ਕਰਨਾ? ਆਇਲਸ ਕਰ ਲੈਣੀ। ਬਾਹਰ ਜਾਣ ਦਾ ਰੁਝਾਨ, ਕੈਂਡੀਡੇਟਸ ਜਿਹੜੇ ਨੇ ਭਰਤੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋਣ, ਪੇਪਰ ਦੇਣ, ਸੇਵਾ ਲਈ ਆਉਣ ਦੇਸ਼ ਦੀ, ਇਸ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਬਾਹਰ ਜਾਣ ਦਾ ਰੁਝਾਨ ਤਾਂ ਕਹਿੰਦੇ ਨਾ ਕਿ ਅੱਗੇ ਆਪਾਂ ਰੋਟੀ ਪਿੱਛੋਂ ਗੁੜ ਖਾਣਾ ਆਮ ਗੱਲ ਸੀ, 10ਵੀਂ 12ਵੀਂ ਪਿੱਛੋਂ ਬਾਹਰ ਬਿਨਾਂ ਕੁਝ ਦਿਖਦਾ ਹੀ ਨਹੀਂ ਪਿਆ।
ਨਹੀਂ, ਬਾਹਰ ਜਾਣ ਦਾ ਅੱਜਕੱਲ੍ਹ ਲੋਕਾਂ ਨੂੰ ਸ਼ੌਕ ਹੋ ਗਿਆ ਹੈ। ਮੈਨੂੰ ਲੱਗਦਾ ਹੈ ਕਿ ਲੋਕ ਸਮਝਦੇ ਹੈ ਕਿ ਬਾਹਰ ਹੀ ਸਾਰਾ ਕੁਝ ਹੈ, ਬਟ ਉਹ ਦਿਨ ਗਏ ਜਦ ਬਾਹਰ ਹੁੰਦਾ ਸੀਗਾ। ਗਵਰਨਮੈਂਟ ਨੇ ਜੋ ਗਵਰਨਮੈਂਟ ਦੇ ਆਰਗੇਨਾਈਜੇਸ਼ਨਸ ਹੈ ਜਾਂ ਗਵਰਨਮੈਂਟ ਦੀ ਜੋ ਸਕੀਮਸ ਹੈ ਜਾਂ ਗਵਰਨਮੈਂਟ ਦੀ ਜੌਬਸ ਹੈ, ਉਸ ਤੋਂ ਅੱਗੇ ਕੋਈ ਨਹੀਂ ਹੈ। ਇੱਕ ਸਿਕਿਉਰਡ ਜੌਬਸ ਹੈ, ਸਿਕਿਉਰਡ ਕੰਮ ਹੈ, ਸਿਕਿਉਰਡ ਪੇ ਹੈ, ਮੈਡੀਕਲ ਸਿਕਿਉਰਡ ਹੈ, ਤੁਹਾਡੀ ਫੈਮਿਲੀ ਸਿਕਿਉਰਡ ਹੈ। ਔਰ ਇਹ ਪਹਿਲੇ ਹੁੰਦਾ ਸੀਗਾ ਕਿ ਸਾਨੂੰ ਪਤਾ ਨਹੀਂ ਲੱਗਦਾ ਸੀਗਾ ਕਿ ਕਿਹੜੀ ਐਡਵਰਟਾਈਜ਼ਮੈਂਟ ਆਈ, ਕਿਹੜੀ ਨਹੀਂ ਆਈ। ਹੁਣ ਹਰ ਚੀਜ਼ ਨੈਟ ਤੇ ਅਵੇਲੇਬਲ ਹੈ। ਹਰ ਸਾਈਟ, ਜੋ ਵੀ ਆਰਗੇਨਾਈਜੇਸ਼ਨ ਹੈ, ਉਹਦੀ ਸਾਈਟ ਤੇ ਕੈਰੀਅਰ ਜਾਂ ਰਿਕਰੂਟਮੈਂਟ ਕਰਕੇ ਉਹ ਚੀਜ਼ਾਂ ਅਵੇਲੇਬਲ ਹੈ। ਬਾਹਰ ਜਾਣਾ, ਪੜ੍ਹਨ ਜਾਣਾ, ਪੈਸੇ ਖਰਾਬ ਕਰਕੇ ਫਿਰ ਉੱਥੇ ਨੌਕਰੀ ਲੱਭਣਾ ਆਪਣੇ ਆਪ ਵਿੱਚ ਇੱਕ ਬਹੁਤ ਬੜੀ ਮੁਸ਼ੱਕਤ ਹੈ। ਇੱਥੇ ਹੀ ਤੁਸੀਂ ਪੜ੍ਹ ਕੇ ਘੱਟ ਪੈਸੇ ਵਿੱਚ ਆਪਣੀ ਤੁਸੀਂ ਅੱਛੀ ਨੌਕਰੀ ਔਰ ਸਟੇਬਲ ਨੌਕਰੀ, ਔਰ ਆਪਣੇ ਲਈ ਨਹੀਂ, ਆਪਣੀ ਪੂਰੀ ਫੈਮਿਲੀ ਵਾਸਤੇ, ਆਪਣੇ ਪੇਰੈਂਟਸ ਵਾਸਤੇ ਤੁਸੀਂ ਬਹੁਤ ਅੱਛੀ ਨੌਕਰੀ, ਗਵਰਨਮੈਂਟ ਆਫ ਇੰਡੀਆ ਦੀ ਨੌਕਰੀ ਕਰ ਸਕਦੇ ਹੋ। ਔਰ ਸਪੈਸ਼ਲੀ CAPF ਅਗਰ ਆਉਂਦੇ ਹੋ ਤੇ ਇੱਕ ਵਰਦੀ ਪਾ ਕੇ ਇੱਕ ਲੋਕ ਤੁਹਾਨੂੰ ਦੇਖਦੇ ਹੈ ਐਂਡ ਤੁਹਾਡੇ ਕੋਲ ਇੱਕ ਸੈਂਸ ਆਫ ਪ੍ਰਾਈਡ ਹੈ ਇਹਦੇ ਵਿੱਚ। ਉਹ ਤੁਹਾਨੂੰ ਇੱਥੇ ਅਵੇਲੇਬਲ ਹੈ। ਸੋ ਬੈਟਰ ਇਹ ਹੈ ਕਿ ਬਾਹਰ ਨੂੰ ਛੱਡ ਕੇ ਅਸੀਂ ਅਗਰ ਇੱਥੇ ਇਨਵੈਸਟ ਕਰੀਏ ਤਾਂ ਉਹ ਬੈਟਰ ਰਹੇਗਾ।
BSF Bharat the first line of defence ਸਾਡਾ ਪ੍ਰੋਗਰਾਮ ਹੈ ਤੇ ਅੱਜ ਅਸੀਂ ਭਰਤੀ ਪ੍ਰਕਿਰਿਆ ਦੀ ਗੱਲ ਕਰ ਰਹੇ ਹਾਂ BSF ਦੇ ਵਿੱਚ, ਕੇਂਦਰੀ ਹਥਿਆਰਬੰਦ ਪੁਲਿਸ ਬਲ ਦੇ ਵਿੱਚ। ਜਿਹੜੇ ਕਈ ਤਰੀਕੇ ਦੀਆਂ ਫੌਜਾਂ 'ਚ ਸ਼ਾਮਲ ਹੋਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇੱਕ ਤੁਹਾਡੇ ਵੱਲੋਂ ਸੰਦੇਸ਼ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਦੇਸ਼ ਪ੍ਰੇਮ ਦੀ ਭਾਵਨਾ ਦਿਲੋਂ ਹੋਣੀ ਕਿੰਨੀ ਜ਼ਰੂਰੀ ਹੈ, ਦੇਸ਼ ਨੂੰ ਤੁਸੀਂ ਕਿੰਨੇ ਸਮਰਪਿਤ ਹੋਣੇ ਚਾਹੀਦੇ ਹੋ। ਖਾਸ ਤੌਰ ਤੇ ਕਹਿੰਦੇ ਕਿ ਜਿਹੜਾ ਵਰਦੀ ਪਾਉਂਦਾ ਆ, ਉਹ ਦਿਲ ਤੇ ਮਾਨਸਿਕ ਤੌਰ ਤੇ ਮਜ਼ਬੂਤ ਵੀ ਹੋਣਾ ਚਾਹੀਦਾ।
ਇਹਦੇ ਵਾਸਤੇ ਇਹੀ ਹੈ ਕਿ ਜਦ ਅਗਰ ਤੁਹਾਡਾ ਏਮ ਹੈ ਇਹਦੇ ਬਾਰੇ CAPF ਜਾਂ ਅਗਰ ਤੁਹਾਡਾ ਏਮ ਹੈ ਦੇਸ਼ ਦੀ ਸੇਵਾ ਕਰਨਾ, ਤਾਂ ਉਹਦੇ ਬਾਅਦ ਉਹਨੂੰ ਪੂਰਾ ਕਰਨ ਵਾਸਤੇ ਤੁਸੀਂ ਸਾਰੇ ਕੰਮ ਕਰੋਗੇ, ਪ੍ਰਿਪਰੇਸ਼ਨ ਉਸੇ ਹਿਸਾਬ ਨਾਲ ਕਰੋਗੇ। ਹੁਣ ਤੁਸੀਂ ਸਾਰਿਆਂ ਨੇ ਇੱਥੇ ਜੋ ਇੱਥੇ ਬੈਠੇ ਹੋ, ਇਹਨਾਂ ਨੇ ਵਰਦੀ ਪਾਈ ਹੈ, ਤਾਂ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰਦੇ ਹੋ ਦਿਮਾਗੀ ਤੌਰ ਤੇ ਆਪਣੀ ਪੜ੍ਹਾਈ ਦੇ ਕਾਲਜ ਦੇ ਨਾਲ ਔਰ ਆਪਣੀ ਐਨਸੀਸੀ ਜੋ ਆਪਣੀ ਫਿਜ਼ੀਕਲ ਟ੍ਰੇਨਿੰਗ ਹੈ ਉਹਦੇ ਨਾਲ, ਸਾਰੇ ਤੁਸੀਂ ਡਿਸਪਲਿਨ ਸਾਰਾ ਕੁਝ ਤੁਸੀਂ ਆਪਣਾ ਮੇਨਟੇਨ ਕਰਦੇ ਹੋ। ਇਹ ਡਿਸਪਲਿਨ ਔਰ ਪ੍ਰਿਪਰੇਸ਼ਨ ਔਰ ਆਪਣਾ ਏਮ ਅਗਰ ਤੁਹਾਡਾ ਪੱਕਾ ਹੈ ਤਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਕਿ ਤੁਸੀਂ ਗਵਰਨਮੈਂਟ ਆਰਗੇਨਾਈਜੇਸ਼ਨ ਜਾਂ ਸੀਏਪੀਐਫ ਤੁਸੀਂ ਜੁਆਇਨ ਨਾ ਕਰ ਸਕੋ। ਤਾਂ ਮੇਰਾ ਸਿਰਫ ਇਹੀ ਕਹਿਣਾ ਹੈ ਕਿ ਏਮ ਪੱਕਾ ਰੱਖੋ, ਉਹਦੀ ਤਿਆਰੀ ਕਰੋ ਔਰ ਤਿਆਰੀ ਕਰਕੇ ਤੁਸੀਂ ਪੱਕਾ ਆਪਣੇ ਆਪ ਤੇ ਵਿਸ਼ਵਾਸ ਰੱਖੋ ਐਂਡ ਤੁਸੀਂ ਆਪਣੇ ਕਲੀਅਰ ਹੋ ਜਾਓਗੇ।
ਬਹੁਤ ਖੂਬ। ਨੌਜਵਾਨ ਲੜਕੇ ਲੜਕੀਆਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਮਿਲੀ ਹੈ ਔਰ ਖਾਸ ਤੌਰ ਤੇ ਕੁਝ ਪਰਿਵਾਰਕ ਮੈਂਬਰ ਵੀ ਜਿਹੜੇ ਘਰਾਂ 'ਚ ਬੈਠ ਕੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਵੀ ਬਹੁਤ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੇ ਬੱਚੇ ਦਾ ਭਵਿੱਖ ਕਿੰਨਾ ਵਧੀਆ ਹੋ ਸਕਦਾ ਹੈ। ਸਰ, ਤੁਸੀਂ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, ਜੈ ਹਿੰਦ।
ਅੱਜ ਦੇ ਲਈ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। BSF Bharat Di First Line Of Defence programme ਖਤਮ ਹੋ ਰਿਹਾ। ਬਰੁਣ ਕੌਰ ਮਾਨ ਨੂੰ ਦਿਓ ਆਗਿਆ। ਜੈ ਹਿੰਦ।